ਹਾਂਜੀ, ਅੱਜ ਆਪਾਂ ਬਣਾਵਾਂਗੇ ਫੁੱਲ ਗੋਭੀ ਤੇ ਆਟੇ ਦਾ ਨਾਸ਼ਤਾ। ਇਹ ਨਾਸ਼ਤਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਬਾਕੀ ਸਿਰੇ ਘੱਟ ਤੇਲ ਵਿੱਚ ਨਾਸ਼ਤਾ ਬਣਦਾ ਹੈਗਾ ਤੇ ਦਸ ਕੁ ਮਿੰਟਾਂ ਵਿੱਚ ਦੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਹਾਂਜੀ, ਸਬਜ਼ੀ ਰੋਟੀ ਬਣਾਉਣ ਨੂੰ ਨਾ ਮਨ ਕਰਦਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਦਾ ਨਾਸ਼ਤਾ ਬਣਾ ਕੇ ਖਾਓ, ਬਹੁਤ ਜ਼ਿਆਦਾ ਇਹ ਟੇਸਟੀ ਬਣਦਾ ਹੈਗਾ। ਹਾਂਜੀ, ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤੇ ਥੋੜ੍ਹੀ ਜਿਹੀ ਆਪਾਂ ਫੁੱਲ ਗੋਭੀ ਲਈ ਹੈਗੀ ਆ। ਆਪਾਂ ਇਸ ਤਰ੍ਹਾਂ ਨਾ ਤੋੜ ਲਈ ਸੀਗੀ, ਤੋੜ ਕੇ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਤੇ ਅੱਧੀ ਕੁ ਕੌਲੀ ਆਪਣੇ, ਪੌਣੀ ਕੌਲੀ ਆਪਣੇ ਕੋਲੇ ਹੈਗਾ ਕਣਕ ਦਾ ਆਟਾ। ਆਟੇ ਦਾ ਨਾਸ਼ਤਾ ਤੇ ਫੁੱਲ ਗੋਭੀ ਦਾ ਨਾਸ਼ਤਾ ਆਪਾਂ ਬਣਾਵਾਂਗੇ। ਬਹੁਤ ਹੈਲਥੀ ਨਾਸ਼ਤਾ ਇਹ ਬਣਦਾ ਹੈਗਾ ਤੇ ਟੇਸਟੀ ਵੀ ਬਹੁਤ ਬਣਦਾ ਹੈਗਾ। ਹੁਣ ਆਪਾਂ ਨਾ ਸਭ ਤੋਂ ਪਹਿਲਾਂ ਤਾਂ ਇਹਨੂੰ ਰੱਖ ਦਾਂਗੇ ਸਾਈਡ ਤੇ। ਇੱਕ ਲੈ ਲਾਂਗੇ ਇਸ ਤਰ੍ਹਾਂ ਦਾ ਆਪਾਂ ਬਰਤਨ, ਆਟੇ ਨੂੰ ਆਪਾਂ ਪਾ ਲਾਂਗੇ। ਤੇ ਤਿੰਨ ਚਮਚ ਹੈਗੇ ਮੇਰੇ ਕੋਲੇ ਵੇਸਣ ਦੇ, ਵੇਸਣ ਨੂੰ ਵੀ ਆਪਾਂ ਪਾ ਦਾਂਗੇ। ਤੇ ਵੇਸਣ ਨੂੰ ਛਾਣਨਾ ਜ਼ਰੂਰੀ ਹੈ, ਕਈ ਵਾਰ ਨਾ ਸੁਸਰੀ ਵਗੈਰਾ ਹੁੰਦੀ ਹੈਗੀ ਇਸ ਕਰਕੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਹੁਣ ਥੋੜਾ ਜਿਹਾ ਪਾਣੀ ਪਾ ਲਾਂਗੇ, ਇੱਕੇ ਵਾਰਾ ਪਾਣੀ ਨਹੀਂ ਪਾਉਂਦੇਗੇ, ਨਹੀਂ ਤਾਂ ਨਾ ਬੈਟਰ ਥੋੜਾ ਜਿਹਾ ਪਤਲਾ ਹੋ ਜਾਊਗਾ। ਥੋੜਾ ਥੋੜਾ ਪਾਣੀ ਪਾ ਕੇ ਬੈਟਰ ਨੂੰ ਬਣਾਵਾਂਗੇ ਤਾਂ ਬੈਟਰ ਵਧੀਆ ਬਣ ਜਾਂਦਾ ਹੈਗਾ। ਦੇਖੋ, ਬੈਟਰ ਆਪਾਂ ਬਣਾ ਕੇ ਤਿਆਰ ਕਰ ਲਿਆ ਹੈਗਾ ਤੇ ਕੋਈ ਗੁਠਲੀ ਵਗੈਰਾ ਨਾ ਰਵੇ। ਇਸ ਤਰ੍ਹਾਂ ਨਾ ਦੋ ਮਿੰਟ ਵਾਸਤੇ ਨਾ ਆਪਾਂ ਫੈਂਟ ਲਾਂਗੇ ਚੰਗੀ ਤਰ੍ਹਾਂ, ਨਾਲੇ ਜਿਹੜਾ ਆਪਾਂ ਨਾਸ਼ਤਾ ਬਣਾਵਾਂਗੇ ਫਿਰ ਵਧੀਆ ਬਣੂਗਾ। ਆਟੇ ਦਾ ਤੇ ਵੇਸਣ ਦਾ ਘੋਲ ਆਪਾਂ ਬਣਾ ਲਿਆ ਹੈਗਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਤੇ ਅੱਗੇ ਦੀ ਤਿਆਰੀ ਕਰਦੇ ਆ। ਹੁਣ ਆਪਾਂ ਇੱਕ ਕੱਦੂਕਸ਼ ਲੈ ਲਾਂਗੇ ਤੇ ਜਿਹੜਾ ਆਹ ਮੋਟਾ ਪਾਸਾ ਨਾ ਕੱਦੂਕਸ਼ ਦਾ, ਇਹਦੇ ਤੇ ਆਪਾਂ ਗੋਭੀ ਨੂੰ ਕੱਦੂਕਸ਼ ਕਰ ਲਾਂਗੇ। ਬਰੀਕ ਬਰੀਕ ਕੱਦੂਕਸ਼ ਹੁੰਦਾ ਨਾ ਪਰ ਵਧੀਆ ਲੱਗਦਾ ਹੈਗਾ। ਜਾਂ ਤਾਂ ਆਪਾਂ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹਾਂ ਤੇ ਜਾਂ ਇਸ ਤਰ੍ਹਾਂ ਆਪਾਂ ਨਾ ਕੱਦੂਕਸ਼ ਕਰ ਸਕਦੇ ਹਾਂ ਗੋਭੀ ਨੂੰ। ਹਾਂਜੀ, ਸਾਰੀ ਗੋਭੀ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਜਿਹੜੇ ਇਸ ਤਰ੍ਹਾਂ ਦੇ ਡੰਡਲ ਹੈਗੇ ਇਹਨੂੰ ਆਪਾਂ ਕੱਦੂਕਸ਼ ਨਹੀਂ ਕੀਤਾ, ਇਹ ਆਪਾਂ ਸਬਜ਼ੀ ਦੇ ਵਿੱਚ ਵਰਤ ਲਾਂਗੇ। ਹੁਣ ਆਪਾਂ ਗੈਸ ਤੇ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਆਪਾਂ ਦੋ ਚਮਚ ਪਾ ਦਾਂਗੇ ਰਿਫਾਈਂਡ ਤੇਲ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਪਾ ਦਾਂਗੇ ਸਾਬਤ ਜੀਰਾ ਤੇ ਨਾਲ ਹੀ ਆਪਾਂ ਪਾ ਦਾਂਗੇ ਥੋੜਾ ਜਿਹਾ ਕੱਟਿਆ ਹੋਇਆ ਲਸਣ। ਹਲਕਾ ਜਿਹਾ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਦੇਖੋ, ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਿਆ। ਹੁਣ ਆਪਾਂ ਪਾ ਦਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ ਤੇ ਪਿਆਜ਼ ਨੂੰ ਵੀ ਬਸ ਹਲਕਾ ਹੀ ਭੁੰਨਾਂਗੇ। ਥੋੜਾ ਥੋੜਾ ਸਮਾਨ ਨਾ ਆਪਾਂ ਬਸ ਹਲਕਾ ਹਲਕਾ ਜਿਹਾ ਭੁੰਨਣਾ, ਜਿੰਨਾ ਇਹਨਾਂ ਦਾ ਕੱਚਾਪਨ ਦੂਰ ਹੋ ਜਾਏ ਬਸ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗਾ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਪਾ ਦਾਂਗੇ ਕੱਦੂਕਸ਼ ਕੀਤੀ ਹੋਈ ਗੋਭੀ। ਤੇ ਹੁਣ ਨਾਲ ਹੀ ਆਪਾਂ ਪਾ ਦਾਂਗੇ ਥੋੜੇ ਜਿਹੇ ਮੂਲੀ ਦੇ ਪੱਤੇ ਸੀਗੇ ਮੇਰੇ ਕੋਲੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ, ਮੇਰੇ ਕੋਲੇ ਹਰਾ ਧਨੀਆ ਹੈ ਨਹੀਂ ਸੀ, ਇਸ ਕਰਕੇ ਫਿਰ ਮੈਂ ਮੂਲੀ ਦੇ ਪੱਤੇ ਐਡ ਕੀਤੇ ਆ।
ਹਾਂਜੀ, ਥੋੜਾ ਜਿਹਾ ਆਪਾਂ ਸੇਕ ਲਵਾ ਲਿਆ ਹੁਣ ਸਾਰਾ ਸਮਾਨ ਨੂੰ, ਤੇ ਹੁਣ ਆਪਾਂ ਥੋੜੇ ਮਸਾਲੇ ਐਡ ਕਰਾਂਗੇ। ਥੋੜੀ ਜਿਹੀ ਪਾ ਦਾਂਗੇ ਹਲਦੀ, ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਇਹ ਕਸ਼ਮੀਰੀ ਲਾਲ ਮਿਰਚ ਪਾਊਡਰ ਸਿਰਫ ਕਲਰ ਵਾਸਤੇ, ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ ਜਿਹੜੀ ਤਿੱਖੀ ਵਾਲੀ ਹੁੰਦੀ ਹੈ, ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਥੋੜੇ ਥੋੜੇ ਮਸਾਲੇ ਐਡ ਕਰਾਂਗੇ, ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਐਡ ਕਰਦੇ ਗੇ, ਕਿਉਂਕਿ ਫਿਰ ਬੱਚੇ ਵੀ ਖਾ ਸਕਦੇ ਨੇ, ਇਸ ਕਰਕੇ ਫਿਰ ਆਪਾਂ ਥੋੜੇ ਥੋੜੇ ਮਸਾਲੇ ਐਡ ਕੀਤੇ ਆ। ਜੇ ਆਪਾਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਫਿਰ ਉਸ ਹਿਸਾਬ ਨਾਲ ਮਸਾਲੇ ਐਡ ਕਰ ਲਓ। ਤੇ ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲਾ ਨਾ ਹੋਵੇ ਨਾ ਤੇ ਅਮਚੂਰ ਪਾਊਡਰ ਵੀ ਐਡ ਕਰ ਸਕਦੇ। ਬਸ ਸਾਰੇ ਮਸਾਲੇ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਮਿਲਾ ਤੇ ਸਾਰੇ ਸਮਾਨ ਦੇ ਵਿੱਚ, ਤੇ ਬਸ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਘੋਲ ਢੱਕ ਕੇ ਰੱਖਿਆ ਸੀਗਾ ਤੇ ਦੇਖੋ ਕਿੰਨਾ ਵਧੀਆ ਸੈੱਟ ਹੋ ਗਿਆ ਨਾ, ਬਹੁਤ ਵਧੀਆ, ਕੋਈ ਵੀ ਇਹਦੇ ਵਿੱਚ ਗੰਢ ਹੈ ਨੀਗੀ। ਤੇ ਜਿਹੜਾ ਆਪਾਂ ਇਹ ਮਸਾਲਾ ਤਿਆਰ ਕੀਤਾ ਹੈਗਾ ਗੋਭੀ ਵਾਲਾ, ਇਹ ਵੀ ਹਲਕਾ ਜਿਹਾ ਠੰਡਾ ਹੋ ਗਿਆ। ਹੁਣ ਸਾਰਾ ਮਸਾਲਾ ਨਾ ਆਪਾਂ ਇਹ ਆਟੇ ਦੇ ਵਿੱਚ ਪਾ ਦਿੰਦੇ ਹਾਂ। ਜਦੋਂ ਤੁਸੀਂ ਇਸ ਤਰੀਕੇ ਨਾਲ ਨਾਸ਼ਤਾ ਬਣਾਓਗੇ ਨਾ ਤੇ ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ, ਇੰਨਾ ਵਧੀਆ ਇਹ ਨਾਸ਼ਤਾ ਬਣਦਾ ਹੈਗਾ। ਹੁਣ ਇਹ ਆਟੇ ਦੇ ਵਿੱਚ ਚੰਗੀ ਤਰ੍ਹਾਂ ਨਾ ਸਮਾਨ ਮਿਕਸ ਕਰ ਦਿੰਦੇ ਆ। ਜੇ ਆਪਾਂ ਨੂੰ ਥੋੜਾ ਜਿਹਾ ਲੱਗਿਆ ਨਾ ਵੀ ਬੈਟਰ ਆਪਣਾ ਥੋੜਾ ਜਿਹਾ ਸਖਤ ਆ, ਤੇ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਲਾਂਗੇ। ਬੈਟਰ ਆਪਾਂ ਥੋੜਾ ਜਿਹਾ ਸਖਤ ਹੈਗਾ ਤੇ ਹੁਣ ਥੋੜਾ ਜਿਹਾ ਨਾ ਪਾਣੀ ਪਾ ਲੈਂਦੇ ਆ, ਬਸ ਥੋੜਾ ਜਿਹਾ ਇੰਨਾ ਕੁ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲੈਂਦੇ ਆ, ਕਿਉਂਕਿ ਸਮਾਨ ਪਾ ਕੇ ਬੈਟਰ ਦੇ ਵਿੱਚ ਨਾ ਫੇਰ ਹੀ ਪਤਾ ਲੱਗਦਾ ਹੈਗਾ ਵੀ ਸਖਤ ਆ ਕਿ ਪਤਲਾ ਹੈਗਾ। ਹੁਣ ਬਿਲਕੁਲ ਇਹ ਸੈੱਟ ਹੈਗਾ ਨਾਸ਼ਤਾ ਬਣਾਉਣ ਵਾਸਤੇ। ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦਾਂਗੇ ਰਿਫਾਈਨਡ ਤੇਲ। ਬਹੁਤ ਤੇਲ ਵਿੱਚ ਘੱਟ ਵਿੱਚ ਤੇਲ ਵਿੱਚ ਇਹ ਜਿਹੜਾ ਨਾਸ਼ਤਾ ਬਣ ਜਾਂਦਾ, ਕੋਈ ਜ਼ਿਆਦਾ ਤੇਲ ਨਹੀਂ ਲੱਗਦਾ ਇਹ ਨਾਸ਼ਤਾ ਬਣਾਉਣ ਤੇ। ਹੁਣ ਤਵਾ ਗਰਮ ਹੋ ਗਿਆ, ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ, ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਕਿੰਨਾ ਕੁ ਨਾਸ਼ਤਾ ਮੋਟਾ ਪਤਲਾ ਰੱਖਣਾ ਉਸ ਹਿਸਾਬ ਨਾਲ ਕੜਛੀ ਭਰ ਕੇ ਬੈਟਰ ਦੀ ਪਾ ਲੈਣੀ। ਹੁਣ ਥੋੜਾ ਜਿਹਾ ਨਾ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਨਾ ਫੈਲਾ ਜੇ ਦੇਵਾਂਗੇ, ਬਸ ਪੂਰੇ ਧਿਆਨ ਨਾਲ। ਥੋੜਾ ਬਹੁਤਾ ਮੋਟਾ ਵੀ ਰਹਿ ਜਾਊਗਾ ਤੇ ਕੋਈ ਗੱਲ ਨਹੀਂ, ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ। ਚਮਚ ਦੇ ਨਾਲ ਨਾ ਨਾਸ਼ਤੇ ਦੀ ਸ਼ੇਪ ਦੇਤੀ ਆ ਗੋਲ ਗੋਲ, ਦੇਖੋ। ਤੇ ਹੁਣ ਆਪਾਂ ਹਲਕਾ ਜਿਹਾ ਸੇਕ ਲਵਾ ਲਏ, ਉਸ ਤੋਂ ਬਾਅਦ ਆਪਾਂ ਪਾਸਾ ਪਲਟ ਦਾਂਗੇ। ਹੁਣ ਨਾਸ਼ਤੇ ਦਾ ਆਪਾਂ ਪਾਸਾ ਪਲਟ ਦਿੰਨੇ ਆ, ਹਲਕਾ ਹਲਕਾ ਸੇਕ ਲੱਗ ਗਿਆ। ਦੇਖੋ ਇੱਧਰਲੇ ਪਾਸੇ ਵਧੀਆ ਕਲਰ ਆ ਗਿਆ ਨਾ। ਥੋੜਾ ਜਿਹਾ ਨਾ ਇੱਧਰਲੇ ਪਾਸੇ ਆਪਾਂ ਰਿਫਾਈਨਡ ਤੇਲ ਹੋਰ ਲਾ ਦਿੰਨੇ ਆ, ਉੱਪਰ ਵੀ ਆਪਾਂ ਲਾ ਦਿੰਨੇ ਆ।
ਹਾਂਜੀ, ਕਈ ਵਾਰ ਐ ਹੁੰਦਾ ਗਾ ਨਾ, ਸਬਜ਼ੀ ਤੇ ਰੋਟੀ ਬਣਾਉਣ ਨੂੰ ਆਪਣਾ ਮਨ ਨਹੀਂ ਕਰਦਾ ਹੁੰਦਾ ਹਨਾ, ਤੇ ਫਟਾਫਟ ਆਪਾਂ ਕੁਛ ਖਾਣਾ ਵੀ ਹੁੰਦਾ ਗਾ ਤੇ ਭੁੱਖ ਵੀ ਆਪਾਂ ਨੂੰ ਲੱਗੀ ਹੁੰਦੀ ਆ। ਫਿਰ ਤੁਸੀਂ ਇਸ ਤਰ੍ਹਾਂ ਗੋਭੀ ਦਾ ਤੇ ਆਟੇ ਦਾ ਨਾਸ਼ਤਾ ਬਣਾਓ, ਤੁਹਾਨੂੰ ਗੋਭੀ ਦਾ, ਤੁਹਾਨੂੰ ਸਬਜ਼ੀ ਦਾ ਵੀ ਟੇਸਟ ਆਊਗਾ, ਤੁਹਾਨੂੰ ਰੋਟੀ ਦਾ ਵੀ ਟੇਸਟ ਆਊਗਾ। ਸਿਰਫ ਪੰਜ ਦਸ ਮਿੰਟਾਂ ਵਿੱਚ ਦੀ ਇਹ ਨਾਸ਼ਤਾ ਬਣ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਸਬਜ਼ੀ ਰੋਟੀ ਬਣਾਉਣ ਨੂੰ ਨਾ ਮਨ ਕਰਦਾ ਹੋਵੇ, ਤੁਸੀਂ ਇਸ ਤਰ੍ਹਾਂ ਨਾਸ਼ਤਾ ਬਣਾ ਕੇ ਜ਼ਰੂਰ ਖਾਇਓ। ਬਹੁਤ ਜਲਦੀ ਇਹ ਨਾਸ਼ਤਾ ਬਣਦਾ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਦਾ ਹੈਗਾ। ਅਖੀਰ ਟਾਈਮ ਵੀ ਘੱਟ ਲੱਗਦਾ, ਥੋੜ੍ਹੇ ਸਮਾਨ ਵਿੱਚ ਇਹ ਨਾਸ਼ਤਾ ਬਣ ਜਾਂਦਾ ਹੈਗਾ। ਹਾਂਜੀ, ਨਾਸ਼ਤੇ ਨੂੰ ਆਪਾਂ ਦੋਨੇ ਪਾਸਿਓਂ ਫਰਾਈ ਕਰ ਲਿਆ। ਦੇਖੋ ਕਿੰਨਾ ਵਧੀਆ ਇਹ ਨਾਸ਼ਤਾ ਬਣਿਆ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦੂਜਾ ਵੀ ਦਿਖਾਉਣੇ ਨਾਸ਼ਤਾ ਬਣਾ ਕੇ, ਬਾਕੀ ਦਾ ਵੀ ਜਿਹੜਾ ਬਸ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰ ਲੈਣਾ। ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਰਿਫਾਈਂਡ ਤੇਲ ਲਾ ਲੈਣਾ ਤਵੇ ਦੇ ਉੱਪਰ, ਕੜਛੀ ਭਰ ਕੇ ਇਸ ਤਰ੍ਹਾਂ ਬੈਟਰ ਦੀ ਪਾ ਲੈਣੀ ਆ, ਠੀਕ ਹੈ। ਤੇ ਚਮਚ ਦੇ ਨਾਲ ਥੋੜ੍ਹਾ ਜਿਹਾ ਸੈੱਟ ਕਰ, ਕੜਛੀ ਨਾਲ ਨਾ ਸੈੱਟ ਹੋਵੇ ਨਾ ਤੇ ਇਸ ਤਰ੍ਹਾਂ ਚਮਚ ਦੇ ਨਾਲ ਸੈੱਟ ਕਰ ਲਓ ਬਸ। ਹਾਂਜੀ, ਸਾਰਾ ਨਾਸ਼ਤਾ ਆਪਾਂ ਫਰਾਈ ਕਰ ਲਿਆ। ਦੇਖੋ ਕਿੰਨਾ ਵਧੀਆ ਨਾਸ਼ਤਾ ਬਣਿਆ ਹੈਗਾ। ਹਾਂਜੀ, ਨਾਸ਼ਤੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਹਰੀ ਚਟਨੀ ਦੇ ਨਾਲ ਵੀ ਆਪਾਂ ਨਾਸ਼ਤੇ ਨੂੰ ਖਾ ਸਕਦੇ ਹਾਂ ਤੇ ਟਮਾਟਰਾਂ ਦੀ ਸੌਸ ਦੇ ਨਾਲ ਵੀ ਇਸ ਨਾਸ਼ਤੇ ਨੂੰ ਆਪਾਂ ਖਾ ਸਕਦੇ ਹਾਂ, ਤੇ ਜਾਂ ਆਪਾਂ ਦਹੀਂ ਦੇ ਨਾਲ ਵੀ ਇਹਨੂੰ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦਾ ਨਾਸ਼ਤਾ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।